ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ ਆਪਣਾ ਆ ਮੱਝ ਵਾਸਤੇ ਇੱਕ ਬਾਈ ਨੂੰ ਨੁਕਤਾ ਲਿਖਾਇਆ ਸੀਗਾ ਤੇ ਇਹ ਬਾਈ ਮੱਝ ਲੈ ਕੇ ਆਇਆ ਸੀਗਾ। ਪਹਿਲੀ ਵਾਰ ਮੱਝ ਰੱਖੀ ਆ ਬਾਈ ਨੇ ਤੇ ਬਹੁਤ ਹੌਂਕਦੀ ਸੀਗੀ ਇਹ, ਗਰਮੀ ਮਨਾਉਂਦੀ ਸੀ, ਬਿਲਕੁਲ ਸਾਵੇਂ ਖੜੀ ਵੀ ਹੌਂਕਦੀ ਸੀਗੀ। ਤੇ ਇਹ ਗੱਭਣ ਵੀ ਆ ਮੱਝ, ਦੁੱਧ ਵੀ ਦਿੰਦੀ ਆ। ਤੇ ਇਹਨੂੰ ਆਪਾਂ ਦੋ ਚਾਰ ਚੀਜ਼ਾਂ ਦੱਸੀਆਂ ਸੀ ਬਾਈ ਨੂੰ ਤੇ ਉਹ ਦਿੱਤੀਆਂ, ਤੇ ਆਪਾਂ ਬਾਈ ਤੋਂ ਹੀ ਪੁੱਛਦੇ ਹਾਂ ਅੱਜ ਕਿਵੇਂ ਦਾ ਰਿਜ਼ਲਟ ਮਿਲਿਆ। ਬਹੁਤ ਭਰਾ ਨਾ ਕਹਿੰਦੇ ਆ ਕਿ ਸਾਨੂੰ ਬਹੁਤ ਘੱਟ ਰਿਜ਼ਲਟ ਮਿਲਿਆ। ਸਹੀ ਤਰ੍ਹਾਂ ਵਰਤਦੇ ਨਹੀਂ ਚੀਜ਼, ਜਿੰਨੀ ਆਪਾਂ ਦੱਸੀ ਆ ਡੋਜ਼ ਓਨੀ ਦੇਣੀ ਚਾਹੀਦੀ ਆ, ਹਰ ਰੋਜ਼ ਦੇਣੀ ਚਾਹੀਦੀ ਆ। ਜਦੋਂ ਆਪਾਂ ਨਾਂਗੇ ਪਾ ਪਾ ਕਿਤੇ ਇੱਕ ਦਿਨ ਦੇਤੀ, ਦੋ ਦਿਨ ਦਿੰਦੇ ਨਹੀਂ ਖੁਰਾਕ, ਫਿਰ ਉਹਦਾ ਕੋਈ ਫਾਇਦਾ ਵੀ ਨਹੀਂ ਹੁੰਦਾ, ਰਿਜ਼ਲਟ ਨਹੀਂ ਮਿਲਦਾ ਹੈਗਾ। ਤੇ ਬਾਈ ਨਾਲ ਕਰਾਉਣੇ ਗੱਲਬਾਤ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਜਿਹੜੀ ਆਪਾਂ ਤੁਹਾਨੂੰ ਨੁਕਤਾ ਲਿਖਾਇਆ ਸੀਗਾ ਇਹਦੇ ਵਾਸਤੇ, ਮੱਝ ਹੌਂਕਦੀ ਸੀਗੀ ਇਹ?
ਹਾਂਜੀ, ਮੱਝ ਬਹੁਤ ਜ਼ਿਆਦਾ ਹੌਂਕਦੀ ਸੀ ਜੀ ਇਹ, ਜਦੋਂ ਲਿਆਂਦੀ ਸੀ ਪਿੱਛੇ ਤੋਂ ਹੀ ਹੌਂਕਦੀ ਸੀ।
ਠੀਕ ਆ, ਠੀਕ ਆ,
ਤੇ ਪੰਦਰਾਂ ਦਿਨਾਂ ਦਾ ਨੁਕਤਾ ਸੀ ਤੇ ਨੁਕਤੇ ਨਾਲ ਬਹੁਤ ਵਧੀਆ ਰਿਜ਼ਲਟ ਆਇਆ ਆਪਾਂ ਨੂੰ ਇਸਦਾ।
ਹਾਂਜੀ, ਠੀਕ ਆ ਜੀ। ਤੇ ਉਹ ਆ ਚੀਜ਼ਾਂ ਦਿਖਾ ਦਿਓ ਹਨਾ।
ਆਹ ਚੀਜ਼ਾਂ ਜੀ, ਇੱਕ ਤਾਂ ਮਹਿੰਦੀ ਆ ਜੀ, ਇੱਕ ਆਹ ਸੌਂਫ ਦਾ ਪਾਊਡਰ ਆ ਜੀ, ਇੱਕ ਔਲਿਆਂ ਦਾ ਛਿਲਕਾ ਜੀ।
ਹਾਂਜੀ ਹਾਂਜੀ। ਤੇ ਇੱਕ ਆਪਾਂ ਜੌਂ ਦੱਸਿਆ ਸੀ ਹਨਾ, ਉਹਦੇ ਵਿੱਚ ਆਪਾਂ ਹੋਰ ਵੀ ਭਰਾਵਾਂ ਨੂੰ ਜਿਹਨੇ ਵਰਤਣਾਗਾ ਉਹ ਵੀ ਦੱਸ ਦਿੰਦੇ ਆ।
ਹਾਂ, ਜੌਂ ਦੱਸੇ ਸੀ। ਹਾਂ ਜੀ,
ਜੌਆਂ ਦਾ ਤੁਸੀਂ ਦਾਣਾ ਬਣਾ ਕੇ ਲਿਆਉਣਾਗਾ ਤੇ ਉਹ ਭਿਉਂ ਕੇ ਦਿੰਦੇ ਸੀਗੇ ਤੁਸੀਂ,
ਹਾਂ, ਦਾਣਾ ਬਣਾ ਕੇ ਪਾਉਂਦੇ ਰਹੇ ਜੀ, ਭਿਉਂ ਕੇ ਵੀ ਦਿੰਦੇ ਰਹੇ ਤੇ ਊਂ ਵੀ ਪਾਉਂਦੇ ਰਹੇ ਉੱਤੇ ਭੁੱਖ ਕੇ।
ਉਹ ਵੀ ਇੱਕ ਕਿਲੋ ਡੇਲੀ ਦੇਣਾਗਾ ਤੇ ਪੰਦਰਾਂ ਦਿਨ ਉਹ ਦੇਣਾ ਤੁਸੀਂ।
ਹਾਂਜੀ
ਉਹ ਤਾਂ ਗਰਮੀ ਗਰਮੀ ਦੇ ਵੀ ਸਕਦੇ ਹੋ, ਤਿੰਨ ਮਹੀਨੇ ਵੀ ਦੇ ਸਕਦੇ ਹੋ।
ਜੀ, ਹਾਂਜੀ,
ਤੇ ਆ ਜਿਹੜੀ ਮਹਿੰਦੀ ਹੈ
ਇਹ ਭਿਉਂ ਕੇ ਦਿੰਦੇ ਸੀ ਦਾਣੇ 'ਚ ਜੀ,
ਇਹ ਆਪਾਂ ਪੱਚੀ ਗ੍ਰਾਮ ਡੇਲੀ ਪਾਉਣੀ ਆ, ਤੇ ਸੌਂਫ ਵੀ ਪੱਚੀ ਗ੍ਰਾਮ ਪਾਉਣੀ ਆ, ਤੇ ਔਲਿਆਂ ਦਾ ਪਾਊਡਰ ਉਹ ਵੀ ਪੱਚੀ ਗ੍ਰਾਮ ਪਾਉਣਾ ਗਾ।
ਪੱਚੀ ਗ੍ਰਾਮ ਪੱਚੀ ਗ੍ਰਾਮ ਸੀ।
ਇਹ ਤਿੰਨੇ ਚੀਜ਼ਾਂ ਆਪਾਂ ਦੇ ਸਕਦੇ ਹਾਂ ਪਸ਼ੂ ਨੂੰ। ਇਹ ਸੁੱਕੀਆਂ ਹੀ ਤੁਸੀਂ ਦਾਣੇ ਦੇ ਵਿੱਚ ਹੀ ਪਾਉਂਦੇ?
ਹਾਂ, ਦਾਣੇ 'ਚ ਹੀ ਪਾਉਂਦੇ ਰਹੇ ਆ ਜੀ।
ਠੀਕ ਆ। ਜਦੋਂ ਵੀ ਸੰਨੀ ਰਲਾਉਣੀ ਆਪਾਂ ਉਹਦੀ ਭੁੱਕ ਦੇਣੀ ਆ ਉੱਤੇ, ਤੇ ਬਹੁਤ ਵਧੀਆ ਰਿਜ਼ਲਟ ਮਿਲਿਆ।
ਹਾਂ, ਸੰਨੀ ਰਲਾਉਂਦੇ ਸੀ ਜੀ, ਬਹੁਤ ਵਧੀਆ ਰਿਜ਼ਲਟ ਦਿੱਤਾ ਜੀ ਇਹਨੇ,
ਆਹ ਦੇਖੋ ਤੁਸੀਂ ਮੱਝ, ਤੇ ਅੱਗੇ ਨਾਲੋਂ ਫਰਕ ਵੀ ਪੈ ਚੱਲਿਆ, ਥੋੜੀ ਰਾਜੀ ਵੀ ਹੋ ਚੱਲੀ।
ਬਹੁਤ ਫਰਕ ਆ ਜੀ,
ਬਹੁਤ ਲਿੱਸੀ ਸੀਗੀ ਮੱਝ ਤੇ ਹੌਂਕਦੀ ਹੁਣ ਬਿਲਕੁਲ ਨਹੀਂ।
ਬਿਲਕੁਲ ਜਮਾਂ ਨਹੀਂ ਹੌਂਕਦੀ ਹੁਣ, ਬਹੁਤ ਵਧੀਆ ਮੱਝ।
ਠੀਕ ਆ। ਤੇ ਕਿਵੇਂ ਹੋਰ ਵੀ ਭਰਾਵਾਂ ਨੂੰ ਵਰਤਣਾ ਚਾਹੀਦਾ ਜਿਹਦੇ ਹੌਂਕਦੇ ਆ ਪਸ਼ੂ?
ਹਾਂ ਜੀ, ਇਹ ਵਰਤਣਾ ਚਾਹੀਦਾ ਜੀ, ਬਹੁਤ ਵਧੀਆ ਰਿਜ਼ਲਟ ਦਿੱਤਾ ਇਹ ਦਵਾਈ ਨੇ।
ਠੀਕ ਆ। ਜਿਵੇਂ ਕਿ ਹੁਣ ਭਰਾਵੋ ਗਾਈਆਂ ਜਾਂ ਮੱਝਾਂ ਗਰਮੀ ਦੇ ਵਿੱਚ ਜ਼ਿਆਦੇ ਹੌਂਕਦੀਆਂ, ਗਰਮੀ ਜ਼ਿਆਦੇ ਮਨਾਉਂਦੀਆਂ, ਦੁੱਧ ਵੀ ਘੱਟ ਜਾਂਦੀਆਂ। ਜੇ ਤੁਸੀਂ ਇਹ ਨੁਕਤਾ ਵਰਤੋਂਗੇ ਨਾਲ ਤਾਂ ਤੁਹਾਡੇ ਪਸ਼ੂ ਆ ਜਿਹੜੇ ਦੁੱਧ ਨਹੀਂ ਘਟਣਗੇ, ਤੁਹਾਨੂੰ ਪੱਖੇ ਲਾਉਣ ਦੀ ਲੋੜ ਨਹੀਂ ਪੈਣੀ। ਇਹ ਚੀਜ਼ਾਂ ਜ਼ਰੂਰ, ਦੇਸੀ ਚੀਜ਼ਾਂ ਠੰਡੀਆਂ ਇਹ ਵਰਤਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ।